ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਅੱਜ ਬਾਈ ਦੇ ਦੋ ਐਨੀਮਲ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ, ਪੁੱਛਦੇ ਹਾਂ ਕਿ ਦੁੱਧ ਵਾਦਾ ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਆਪਾਂ ਪਹਿਲਾਂ ਵੀ ਵੀਡੀਓ ਪਾਈਆਂ, ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਵੀਰੇ, ਉੱਥੇ ਸੇਲ ਹੋ ਗਈ।
ਠੀਕ ਆ ਜੀ। ਅੱਜ ਦੋ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਪਹਿਲਾ ਸੂਆ ਸੂਈ ਵੀ ਆ, 3 ਮਹੀਨੇ ਸੂਈ ਨੂੰ ਹੋ ਗਏ, ਦੁੱਧ 10 ਲੀਟਰ ਹੈ ਇਸ ਲਈ।
ਠੀਕ ਆ ਜੀ।
ਹਾਂਜੀ।
ਤੇ ਮਗਰ ਜੀ?
ਮਗਰ ਵੱਛੀ ਹੈ ਬਈ।
ਮਗਰ ਵੱਛੀ ਆ, ਦੇਖ ਸਕਦੇ ਹੋ ਤੁਸੀਂ। 3 ਮਹੀਨੇ ਹੋ ਗਏ ਸੂਈ ਨੂੰ ਜੀ?
ਹਾਂ, 3 ਮਹੀਨੇ ਸੂਈ ਨੂੰ।
ਠੀਕ ਆ, 10 ਲੀਟਰ ਦੁੱਧ ਤਿਆਰ ਹੈ। ਜੇ ਕੋਈ ਵੀਰ ਚਵਾਈ ਕਰਨਾ ਚਾਹੁੰਦਾ ਹੋਵੇ?
ਹਾਂ, ਦੋ ਟਾਈਮ ਚਵਾਈ ਕਰਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੋਹਣੇ ਮੁੱਠੀ ਵਾਲੇ ਥਣ ਦੇਖ ਸਕਦੇ ਹੋ ਜੀ। ਕੱਦ ਕਾਠ ਵੱਲੋਂ ਬਹੁਤ ਹੀ ਚੰਗੀ ਹੈ ਗਾਂ ਜੀ। ਲਿਆਓ ਜੀ ਵਾਪਸ। ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ। ਮਗਰ ਵੱਛੀ ਜੀ, ਸੋਹਣੀ ਵੱਛੀ ਮਗਰ ਜੀ।
ਹਾਂ, ਤੜਕੇ ਵਧੀਆ ਬਈ।
ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਤਾਂ ਕਰ ਸਕਦਾ ਹੈ। ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਮੁੱਲ 25,000 ਰੁਪਏ ਜੀ।
ਮੁੱਲ 25,000 ਰੁਪਈਆ ਜੀ, ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਬਈ।
ਮਾਣ ਤਾਨ ਹੋ ਜਾਊਗਾ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਵੀਰੇ 2 ਮਹੀਨੇ ਸੂਈ ਨੂੰ ਹੋ ਗਏ, ਬੱਚਾ ਹੈ ਨਹੀਂ ਮਗਰ ਇਹਦੇ।
ਠੀਕ ਆ ਜੀ। ਦੁੱਧ ਕਿੰਨਾ ਜੀ?
ਹਾਂਜੀ, ਦੁੱਧ ਹਲੇ 14 ਲੀਟਰ।
ਦੁੱਧ 14 ਲੀਟਰ ਤਿਆਰ ਹੈ ਜੀ। ਜੇ ਕੋਈ ਵੀਰ ਚਵਾਈ ਕਰਨਾ ਚਾਹੁੰਦਾ ਤਾਂ ਆਪਦੀ ਦੋ ਟਾਈਮ ਤਿੰਨ ਟਾਈਮ ਕਰ ਸਕਦਾ ਜੀ। ਤੋਰ ਕੇ ਦਿਖਾ ਦਿਓ ਜੀ। ਦੂਜੇ ਸੂਏ ਸੂਈ ਵੀ ਹੈ ਜੀ?
ਹਾਂ, ਇਹ ਦੂਜਾ ਸੂਆ ਸੂਈ।
ਦੂਜੇ ਸੂਏ ਸੂਈ ਵੀ ਹੈ ਜੀ ਗਾਂ, ਬੱਚਾ ਐਕਸਪਾਇਰੀ ਹੋਇਆ ਵਾ ਜੀ। ਲਿਆਓ ਜੀ ਵਾਪਸ। ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ, ਚਾਰੇ ਨਿਖੜਵੇਂ। ਬਾਕੀ ਇੱਕ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਵੀ ਮੁੱਲ 25,000 ਰੁਪਏ।
ਇਹਦਾ ਮੁੱਲ ਵੀ 25,000 ਰੁਪਈਆ, ਮਾਣ ਤਾਨ ਹੋ ਜਾਊਗਾ ਜੀ। ਧੰਨਵਾਦ ਜੀ।